ਮੁਕੇਰੀਆਂ ਬਿਜਲੀ ਘਰ ਦੇ ਵਿੱਚ PSCL ਦੇ ਰਿਟਾਇਰ ਮੁਲਾਜ਼ਮਾਂ ਵੱਲੋਂ ਪੈਨਸ਼ਨਰ ਐਸੋਸੀਏਸ਼ਨ ਦਿਨ ਮਨਾਇਆ ਗਿਆ। ਉੱਥੇ ਹੀ ਜਿੰਨੇ ਵੀ ਪੰਜਾਬ ਦੇ ਪ੍ਰਧਾਨ, ਸੈਕਟਰੀ ਅਤੇ ਜਨਰਲ ਸੈਕਟਰੀ, ਜਿੰਨੇ ਵੀ ਵੱਖ-ਵੱਖ ਅਹੁਦਿਆਂ 'ਤੇ ਸਾਰੇ ਹੀ ਮੈਂਬਰਾਂ ਨੂੰ ਬੁਲਾਇਆ ਗਿਆ ਅਤੇ ਇਹ ਸਮਾਗਮ ਜਿੰਨੇ ਵੀ ਰਿਟਾਇਰ ਪੈਨਸ਼ਨਰ ਹਨ, ਉਹਨਾਂ ਵੱਲੋਂ ਪੈਨਸ਼ਨਰ ਐਸੋਸੀਏਸ਼ਨ ਦਿਨ ਮਨਾਇਆ ਗਿਆ। ਉੱਥੇ ਹੀ ਜਿੰਨੇ ਵੀ 75 ਸਾਲ ਦੇ ਬਜ਼ੁਰਗ ਅਤੇ 80 ਸਾਲ ਦੇ ਬਜ਼ੁਰਗ ਜਿੰਨੇ ਰਿਟਾਇਰ ਹਨ, ਲੇਡੀ ਅਤੇ ਜੈਂਟਸ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਉੱਥੇ ਹੀ ਪ੍ਰਧਾਨ ਤਰਸੇਮ ਸਿੰਘ ਹਰਚੰਦ ਵੱਲੋਂ ਕਿਹਾ ਗਿਆ, ਹਰ ਸਾਲ ਇੱਦਾਂ ਦੇ ਪ੍ਰੋਗਰਾਮ ਕੀਤੇ ਜਾਣਗੇ।
ਇਹ ਸਾਰਾ ਸੁੱਖ ਜਿਹੜਾ 140 ਕਰੋੜ ਲੋਕਾਂ ਨੂੰ ਤੁਸੀਂ ਦਿੰਦੇ ਹੋ। ਮੈਂ ਜਿਹੜੀ 15-16 ਸਰਕਾਰ ਸੀ, ਉਦੋਂ ਤੋਂ ਲੈ ਕੇ ਤੁਹਾਡੀਆਂ ਜਿਹੜੀਆਂ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ, ਉਹ ਠਾਕੁਰ ਸਤਵੀਰ ਸਿੰਘ ਤੇ ਮਾਸਟਰ ਨਰਿੰਦਰ ਸਿੰਘ ਜੀ ਦੱਸਦੇ ਰਹਿੰਦੇ ਆ ਤੁਹਾਨੂੰ ਕਿ ਉਦੋਂ ਤੋਂ ਲੈ ਕੇ ਨਹੀਂ ਮਿਲੀਆਂ। ਤਿੰਨ ਸਰਕਾਰਾਂ ਬਦਲ ਗਈਆਂ, 15 ਕਿਸ਼ਤਾਂ ਤੇ ਮਹਿੰਗਾਈ ਤੇ ਰੋਜ਼ ਵੱਧਦੀ ਹੈ। ਤੇ ਇਹ ਤੁਹਾਡੇ ਮੂੰਹ ਵੱਲ ਵੇਖਦੇ ਆ ਲੋਕ, ਵੇਖਦੇ ਆ ਰੋਜ਼ ਸਵੇਰੇ ਤੁਸੀਂ ਅਖਬਾਰ ਫੜਦੇ ਹੋ, ਹੁਣ ਮਹਿੰਗਾਈ ਭੱਤੇ ਦੀ ਕਿਸ਼ਤ ਕਦੋਂ ਮਿਲਣੀ ਹੈ, ਪਾਰਲੀਮੈਂਟ ਕਦੋਂ ਦਿੰਦੀ ਹੈ, ਅਸੈਂਬਲੀ ਕਦੋਂ ਦਿੰਦੀ ਹੈ। ਬਹੁਤ ਵਧੀਆ ਹੈ ਦੇਸ਼ ਦੀ ਪਾਰਲੀਮੈਂਟ ਤੇ ਬਹੁਤ ਵਧੀਆ ਦੇਸ਼ ਦੀ ਵਿਧਾਨ ਸਭਾ ਪੰਜਾਬ ਦੀ। ਇੰਨੀ ਏਕਤਾ ਹੈ ਉਹਨਾਂ ਵਿੱਚ, ਤੁਹਾਡੇ ਵਿੱਚ ਤੇ ਏਕਤਾ ਭਾਵੇਂ ਘੱਟ ਹੋਵੇ। ਅੱਜ ਤੁਹਾਨੂੰ ਵਧਾਈ ਹੈ, ਤੁਸੀਂ ਵੱਡੀ ਗਿਣਤੀ 'ਚ ਆਏ ਹੋ। ਉਹਨਾਂ ਵਿੱਚ ਏਕਤਾ ਬਹੁਤ ਹੈ। ਤੁਹਾਡੀਆਂ ਜਥੇਬੰਦੀਆਂ ਭਾਵੇਂ ਬਹੁਤ ਸਾਰੀਆਂ ਹੈ, ਉਹਨਾਂ ਵਿੱਚ ਏਕਤਾ। ਤੇ 117 ਦੇ 17 MLA ਐ ਉੱਥੇ ਥਾਪੜ ਥਪੜਾਉਂਦੇ ਆ ਟੇਬਲ ਤੇ ਪ੍ਰਵਾਨ, ਉਹ ਸਰਬਸੰਮਤੀ ਨਾਲ ਪ੍ਰਵਾਨ, ਇੱਕੋ ਹੀ ਮਤਾ ਸਰਬਸੰਮਤੀ ਨਾਲ ਪ੍ਰਵਾਨ ਹੁੰਦਾ ਪੰਜਾਬ ਦੀ ਅਸੈਂਬਲੀ 'ਚ। ਜਦੋਂ ਪਾਰਲੀਮੈਂਟ ਦੇ 545 ਬੈਠਦੇ ਆ ਤੇ 272 ਬੈਠਦੇ ਰਾਜ ਸਭਾ ਦੇ, ਤੇ ਰਾਸ਼ਟਰਪਤੀ ਸਮੇਤ ਉਹ ਫਿਰ ਤਾੜੀਆਂ ਮਾਰਦੇ, ਭੰਗੜੇ ਪਾਉਂਦੇ ਅੰਦਰੋਂ ਨਿਕਲਦੇ ਆ, ਕਿਉਂਕਿ ਉਹਨਾਂ ਦੀ ਵੀ ਸਰਬਸੰਮਤੀ ਬੜੀ ਛੇਤੀ ਹੁੰਦੀ ਹੈ ਜਦੋਂ ਉਹ ਆਪਣੇ ਭੱਤੇ ਵਧਾਉਂਦੇ ਆ। ਕੋਈ ਕਰਜ਼ਾ ਮੇਰਾ ਵੀਰ ਲੈ ਲੇ ਘਰ ਬਣਾਉਣ ਲਈ ਜਾਂ ਧੀ ਦਾ ਵਿਆਹ ਕਰਨ ਲਈ, ਤੇ ਉਹ ਮੀਟਰ ਰੋਜ਼ ਹੀ ਘੁੰਮਦਾ। ਇਸ ਤਰ੍ਹਾਂ ਮੀਟਰ ਰੋਜ਼ ਹੀ ਪਾਰਲੀਮੈਂਟ ਦਾ ਤੇ ਅਸੈਂਬਲੀ ਦਾ ਘੁੰਮਦਾ, ਪਰ ਤੁਹਾਨੂੰ ਉਧਰੋਂ ਰਹਿਣਾ ਹੀ ਨਹੀਂ, ਉਹਨੇ ਫੇਰ ਪੈਨਸ਼ਨ ਕੀ ਕਰਨੀ ਹੈ? ਸੋ ਇਸ ਕਰਕੇ
ਜੋ ਅਸੀਂ ਜਿਸ ਤਰ੍ਹਾਂ ਉਹਨੂੰ ਫਿਰ ਕਲੇਮ ਕਰਨ ਵਾਸਤੇ ਕੇਸ ਤਿਆਰ
ਸਬਰਬਨ ਡਿਵੀਜ਼ਨ 'ਚ ਹਰ ਸਾਲ ਇਸ ਕਿਸਮ ਦਾ ਸੈਮੀਨਾਰ ਹੁੰਦਾ, 13ਵਾਂ ਸੈਮੀਨਾਰ ਇਸ ਸਾਲ ਹੋਣ ਜਾ ਰਿਹਾ ਉੱਥੇ। ਸੋ ਅੱਜ ਕਿੰਨੀ ਤਿਆਰੀ ਨਾਲ ਸਾਡੀ ਇਸ ਟੀਮ ਨੇ ਮੁਕੇਰੀਆਂ ਦੀ, ਠਾਕਰ ਸਤਵੀਰ ਜੀ, ਠਾਕਰ ਸੁਰਜੀਤ ਜੀ, ਭਗਵਾਨ ਜੀ, ਸੁਰੇਸ਼ ਜੀ, ਮੈਂ ਦੇਖਣਾ ਸਾਰੀ ਟੀਮ ਦੋਸਤੋ ਇਸ ਤਰੀਕੇ ਨਾਲ ਲੱਗੀ ਹੈ ਜਿੱਦਾਂ ਘਰ 'ਚ ਬੇਟੀ ਦੀ ਅਸੀਂ ਸ਼ਾਦੀ ਰੱਖਨੇ ਆਂ ਔਰ ਬਰਾਤ ਆਈ ਹੁੰਦੀ ਹੈ, ਤਾਂ ਪਰਿਵਾਰ ਜਿਹੜਾ ਇਕਜੁੱਟ ਹੋ ਕੇ, ਰਿਸ਼ਤੇ ਨਾਤੇ ਸਭ ਇਸ ਗੱਲ ਤੇ ਧਿਆਨ ਹੁੰਦਾ, ਕਿਤੇ ਬੇਇੱਜ਼ਤੀ ਨਾ ਹੋ ਜਾਏ, ਕਿਤੇ ਗੱਲ ਦੀ ਕਮੀ ਨਾ ਰਹਿ ਜਾਏ। ਦੋਸਤੋ, ਉਸ ਸਪਿਰਿਟ ਨਾਲ ਮੇਰੀ ਅੱਜ ਇਹ ਟੀਮ ਮੁਕੇਰੀਆਂ ਡਿਵੀਜ਼ਨ ਦੀ ਕੰਮ ਕਰ ਰਹੀ ਹੈ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕ। Thank you.
ਮੇਰੇ ਸਾਹਮਣੇ ਬੈਠੇ ਪੈਨਸ਼ਨ ਵੀਰੋ ਤੇ ਭੈਣੋ, ਮੈਂ ਸਭ ਤੋਂ ਪਹਿਲਾਂ ਮੁਕੇਰੀਆਂ ਡਿਵੀਜ਼ਨ ਨੂੰ, ਮੁਕੇਰੀਆਂ ਮੰਡਲ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ ਜਿਨ੍ਹਾਂ ਨੇ ਪੂਰੇ ਉਪਰਾਲੇ ਕਰਕੇ, ਮਿਹਨਤ ਕਰਕੇ ਸ਼੍ਰੀ ਤਰਸੇਮ ਹਰਚੰਦ ਹੋਣਾਂ ਦੀ ਅਗਵਾਈ 'ਚ ਇਹ ਇੰਨਾ ਵੱਡਾ ਜਿਹੜਾ ਉਪਰਾਲਾ ਕੀਤਾ, ਪੈਨਸ਼ਨ ਅਵੇਅਰਨੈਸ ਡੇ ਮਨਾ ਰਹੇ ਆ।
ਸਕਦੀ ਆ। ਗੱਲਾਂ ਕਰਨੀਆਂ ਬਹੁਤ ਸੌਖੀਆਂ ਦੋਸਤੋ, ਪਰ ਜਿਹੜੀ ਏਕਤਾ ਕਰਨੀ ਔਖੀ ਬਹੁਤ ਆ, ਮੈਂ ਕਹਿ ਸਕਦਾ। ਇੱਕ ਤੁਹਾਡੀ ਐਸੋਸੀਏਸ਼ਨ, ਪੈਨਸ਼ਨ ਐਸੋਸੀਏਸ਼ਨ ਆ, ਜਿਹਨੇ ਇੱਕ ਪ੍ਰੈਕਟੀਕਲ ਕਰਕੇ ਦਿਖਾਇਆ, ਕਿਉਂਕਿ ਸਾਡੇ ਮਨ 'ਚ ਇੱਕ ਸੁਪਨਾ ਸੀ ਇਹ ਵੀ ਕਿਸੇ ਤਰੀਕੇ ਨਾਲ ਅਸੀਂ ਪੈਨਸ਼ਨਰ ਨੂੰ ਇਕੱਠੇ ਕਰ ਸਕਦੇ ਹਾਂ, ਕਿਉਂਕਿ 1974 ਤੋਂ ਬਾਅਦ ਜੋ 74 ਦੀਆਂ ਹੜਤਾਲਾਂ ਹੋਈਆਂ, ਆਪਾਂ ਦੇਖਿਆ ਕਿੰਨੀਆਂ ਤਕੜੀਆਂ ਸਟ੍ਰਾਈਕਾਂ ਸੀ, ਕਿੰਨੀ ਵਧੀਆ ਟ੍ਰੇਡ ਯੂਨੀਅਨ ਸੀ ਚੱਲਦੀ ਸੀ ਉਦੋਂ। 74 ਤੋਂ ਬਾਅਦ ਟ੍ਰੇਡ ਯੂਨੀਅਨ ਖਿੰਡ ਗਈ ਕਿਸਮ ਦੀ। 89 ਤੱਕ ਜਿਹੜਾ ਹੈਗਾ ਕੋਈ ਐਕਸ਼ਨ ਨਹੀਂ ਹੋਇਆ, ਮਤਲਬ ਇੰਨਾ ਬੁਰਾ ਹਾਲ ਹੋਇਆ। ਉਸ ਤੋਂ ਬਾਅਦ ਵੀ ਜਿਹੜੀ ਟ੍ਰੇਡ ਯੂਨੀਅਨ ਆਈ ਸਾਡੀ, ਉਹ ਵੀ ਕੋਈ ਸਹਿਯੋਗ ਜਿਹੜੀ ਹੈਗੀ ਆ ਸਾਨੂੰ ਅਗਵਾਈ ਨਹੀਂ ਦੇ ਸਕੀ, ਲੋਕ ਜੁੜੇ ਨਹੀਂ ਹੈਗੇ, ਵੱਖਰੀਆਂ ਵੱਖਰੀਆਂ ਜਥੇਬੰਦੀਆਂ ਬਣ ਕੇ ਜਿਹੜਾ ਹੈਗਾ ਸਾਡਾ ਟ੍ਰੇਡ ਯੂਨੀਅਨ ਲਹਿਰ ਨੂੰ ਬਹੁਤ ਵੱਡਾ ਘਾਟਾ ਪਿਆ। ਬਣਾਇਆ ਜਾਂ ਸਾਡੀ ਟ੍ਰੇਡ ਯੂਨੀਅਨ ਦਾ ਮਤਲਬ ਕੀ ਸੀ ਕਿ ਅਸੀਂ ਇੱਕ ਹੋਰ ਲਾਈਨ ਖੜ੍ਹੀ ਕਰਤੀ ਮੈਨੇਜਮੈਂਟ ਦੇ ਅੱਗੇ, ਉਹ ਸੀ ਅਫਸਰਾਂ ਦੀ ਲਾਈਨ। ਇਹ ਐਸਡੀਓ ਹੈਗਾ, ਇਹ ਸਾਡਾ ਦੁਸ਼ਮਣ ਆ ਸਾਡਾ। ਇਹ ਐਕਸੀਅਨ ਸਾਡਾ ਉਦੋਂ ਵੱਡਾ ਦੁਸ਼ਮਣ ਆ, ਇਹ ਸਾਡਾ ਐਸਈ ਵੀ ਦੁਸ਼ਮਣ ਆ। ਅਸੀਂ ਉਸ ਮੈਨੇਜਮੈਂਟ ਦੇ ਮੂਹਰੇ ਇੱਕ ਹੋਰ ਲਾਈਨ ਖੜ੍ਹੀ ਕਰ ਲਈ ਅਸੀਂ। ਜਦੋਂ 2010 ਚ ਮੈਂ ਰਿਟਾਇਰ ਹੋਇਆ, ਮੈਂ ਦੇਖਿਆ ਪੈਨਸ਼ਨ ਦੀ ਹਾਲਤ ਕੀ ਬਣੀ ਹੋਈ ਸੀ। ਕੋਈ ਦਫ਼ਤਰ 'ਚ ਪੁੱਛਦਾ ਨਹੀਂ ਸੀ ਪੈਨਸ਼ਨ ਨੂੰ ਹੁੰਦਾ ਵੀ ਇਹ ਪੈਨਸ਼ਨ ਕਿੱਥੇ ਫਿਰਦੇ ਨੇ, ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ ਸੀ ਕਰਦਾ ਦਫ਼ਤਰਾਂ 'ਚ, ਪੁੱਛ ਗਿੱਛ ਤੁਹਾਡੀ ਕੋਈ ਹੈ ਨਹੀਂ ਸੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ ਅੱਜ ਮੁਕੇਰੀਆਂ ਡਿਵੀਜ਼ਨ ਵਿੱਚ ਆਉਣ ਦਾ ਇਹਨਾਂ ਨੇ ਮੌਕਾ ਮਿਲਿਆ।
ਨਾਲ ਹੀ ਮੇਰੀ ਜਿਹੜੀ ਸਮੁੱਚੀ ਟੀਮ ਹੈਗੀ ਹੈ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ, ਲੋਕਾਂ ਤੱਕ ਇਕੱਲੇ ਇਕੱਲੇ ਤੱਕ ਪਹੁੰਚ ਕੀਤੀ। ਔਰ ਉਹ ਵੀ ਅੱਜ ਮੈਂ ਚਿਹਰੇ ਦੇਖੇ ਆ, ਤਕਰੀਬਨ 15-15, 20-20 ਸਾਲ ਤੋਂ ਬਾਅਦ ਅੱਜ ਮੈਨੂੰ ਮਿਲੇ ਆ, ਬੜੀ ਮਨ ਨੂੰ ਖੁਸ਼ੀ ਹੋਈ ਹੈ। ਔਰ ਪਹਿਲੀ ਵਾਰੀ ਅੱਜ ਤਕਰੀਬਨ ਜਿੱਦਾਂ ਸਾਥੀ ਨੇ ਦੱਸਿਆ, ਮੇਰੇ ਸੈਕਟਰੀ ਜੀ ਨੇ, ਵੀ ਤਲਵਾੜੇ ਤੋਂ, ਭੁੰਬੋਤਾਲ ਤੋਂ ਸ਼ਮਸ਼ੇਰ ਜੀ ਆਪਣੇ ਨਾਲ ਸਾਥੀ ਲੈ ਕੇ ਆਏ ਆ। ਮੈਂ ਉਹਨਾਂ ਦਾ ਵੀ, ਸ਼ਮਸ਼ੇਰ ਜੀ ਦਾ ਵੀ ਧੰਨਵਾਦ ਕਰਦਾ।
ਕੀ ਕਹਿਣਾ ਚਾਹੁੰਦੇ ਹੋ ਫੰਕਸ਼ਨ?
ਹਾਂਜੀ, ਮੈਂ ਧਨਵੰਤ ਸਿੰਘ ਭੱਠਲ, ਜਨਰਲ ਸਕੱਤਰ, ਪੈਨਸ਼ਨ ਐਸੋਸੀਏਸ਼ਨ ਪੰਜਾਬ। ਅੱਜ ਇੱਥੇ ਮੁਕੇਰੀਆਂ ਮੰਡਲ ਨੇ ਸ੍ਰੀ ਤਰਸੇਮ ਹਰਚੰਦ ਜੀ ਦੀ ਅਗਵਾਈ ਦੇ ਵਿੱਚ ਅੱਜ ਇੱਥੇ ਪੈਨਸ਼ਨ ਅਵੇਅਰਨੈਸ ਦਿਵਸ ਮਨਾਇਆ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਾਥੀਆਂ ਨੇ ਸ਼ਾਮਲ ਹੋਏ। ਇਸ ਵਿੱਚ ਸਾਥੀ ਸ਼ਿਵ ਕੁਮਾਰ ਤਿਵਾੜੀ ਜੀ, ਜਿਹੜੇ ਸਾਡੇ ਸਟੇਟ ਦੇ ਡਿਪਟੀ ਜਨਰਲ ਸਕੱਤਰ ਨੇ, ਸ਼੍ਰੀ ਡੀ ਕੇ ਮਹਿਤਾ ਜੀ, ਜਿਹੜੇ ਸਾਡੇ ਹੁਸ਼ਿਆਰਪੁਰ ਸਰਕਲ ਦੇ ਪ੍ਰਧਾਨ ਨੇ, ਪ੍ਰਵੇਸ਼ ਵਰਮਾ ਜੀ ਸਕੱਤਰ ਨੇ ਸਰਕਲ ਦੇ। ਇਸ ਤੋਂ ਇਲਾਵਾ ਸਾਰੀਆਂ ਹੁਸ਼ਿਆਰਪੁਰ ਸਰਕਲ ਦੀਆਂ ਡਿਵੀਜ਼ਨਾਂ ਦੇ ਪ੍ਰਧਾਨ ਸਕੱਤਰ ਸ਼ਾਮਲ ਹੋਏ ਨੇ। ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਵਿਚਾਰਾਂ ਕੀਤੀਆਂ ਗਈਆਂ, ਪੈਨਸ਼ਨਰ ਨੂੰ ਅੱਜ ਦੇ ਹਾਲਾਤਾਂ ਬਾਰੇ ਅਵੇਅਰ ਕੀਤਾ ਗਿਆ, ਉਹਨਾਂ ਨੂੰ ਜਾਣਕਾਰ ਕੀਤਾ ਗਿਆ, ਨਾਲ ਹੀ ਪੈਨਸ਼ਨ ਐਸੋਸੀਏਸ਼ਨ ਦੇ ਇਤਿਹਾਸ ਬਾਰੇ, ਪੈਨਸ਼ਨ ਐਸੋਸੀਏਸ਼ਨ ਦੇ ਸਿਧਾਂਤਾਂ ਬਾਰੇ ਜਾਣਕਾਰੀ ਦਿੱਤੀ ਗਈ। ਇਹਦੇ ਨਾਲ ਹੀ ਜਿਹੜਾ ਹੈਗਾ ਸਾਥੀਆਂ ਨੂੰ ਜਿਹੜੇ ਜਿਹੜੇ 75 ਸਾਲ ਜਾਂ 80 ਸਾਲ ਦੇ ਸਾਥੀ ਸੀ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਜਿਹੜਾ ਕਿ ਪਿਛਲੇ ਸਮੇਂ ਵੀ ਕਰਦੇ ਰਹੇ ਨੇ। ਇਸ ਸਮਾਗਮ ਵਿੱਚ ਸ੍ਰੀ ਤਰਸੇਮ ਹਰਚੰਦ ਨੇ ਬੜੇ ਕਲੀਅਰ ਕੱਟ ਲਫ਼ਜ਼ਾਂ 'ਚ ਕਿਹਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਦੇ ਸਮਾਗਮ ਕਰਦੇ ਰਹਾਂਗੇ ਤੇ ਲੋਕਾਂ ਨੂੰ ਇਕੱਠੇ ਕਰਦੇ ਰਹਾਂਗੇ। ਇਹ ਉਹਨਾਂ ਨੇ ਇੱਥੇ ਬਕਾਇਦਾ ਇੱਥੇ ਐਲਾਨ ਕੀਤਾ। ਬਹੁਤ ਖੁਸ਼ੀ ਦੀ ਗੱਲ ਆ। ਅਸੀਂ ਜਿਹੜਾ ਹੈਗਾ ਸਾਰੇ ਪੰਜਾਬ ਦੇ ਪਾਵਰਕੌਮ ਦੇ ਸਮੁੱਚੇ ਪੈਨਸ਼ਨਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਐਸੋਸੀਏਸ਼ਨ ਸ਼ਾਮਲ ਹੋਵੋ, ਕਿਉਂਕਿ ਏਕੇ ਨਾਲ ਹੀ ਕੁਝ ਪ੍ਰਾਪਤ ਕੀਤਾ ਜਾ ਸਕਦਾ। ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਸਾਰੇ ਪਾਵਰਕੌਮ ਦੇ ਪੈਨਸ਼ਨਰ ਨੂੰ ਕਿ ਇਹ ਜਥੇਬੰਦੀ ਸ਼ਾਮਲ ਹੋ ਕੇ ਜਥੇਬੰਦੀ ਮਜ਼ਬੂਤ ਕਰਨ ਪੈਨਸ਼ਨ ਐਸੋਸੀਏਸ਼ਨ ਨੂੰ, ਤਾਂਹੀਓ ਜਿਹੜਾ ਹੈਗਾ ਸਾਡਾ ਜਿਹੜਾ ਹੈਗਾ ਇਹ ਮੰਗਾਂ ਦੀ ਪ੍ਰਾਪਤੀ ਹੋ ਸਕਦੀ ਆ। ਇਹ ਅਸੀਂ
ਧੰਨਵਾਦ ਪ੍ਰਧਾਨ ਜੀ।
ਮੈਂ ਤਰਸੇਮ ਲਾਲ ਹਰਚੰਦ, ਪੈਨਸ਼ਨ ਐਸੋਸੀਏਸ਼ਨ ਮੰਡਲ ਮੁਕੇਰੀਆਂ। ਅੱਜ ਜੋ ਅਸੀਂ ਸਮਾਗਮ ਮਨਾਇਆ ਹੈ, ਇਹਦੇ ਵਿੱਚ ਸਾਡੇ ਅੱਜ ਮੁੱਖ ਮਹਿਮਾਨ ਧਨਵੰਤ ਸਿੰਘ ਜੀ ਭੱਠਲ, ਸ਼ਿਵ ਕੁਮਾਰ ਜੀ ਤਿਵਾੜੀ, ਡੀ ਕੇ ਮਹਿਤਾ ਜੀ ਔਰ ਸਮੁੱਚੀ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇਹ ਪ੍ਰੋਗਰਾਮ ਜਿਹੜਾ ਲਿਖਿਆ ਸੀਗਾ, ਉਹਨੂੰ ਸਿਰੇ ਚਾੜ੍ਹਿਆ ਤੇ ਅਸੀਂ ਅੱਗੇ ਤੋਂ ਸਾਰੇ ਸਾਥੀਆਂ ਨਾਲ ਸਲਾਹ ਕਰਕੇ ਤੇ ਅੱਗੇ ਤੋਂ ਜੇ ਕਦੀ ਵੀ ਜਿਹੜਾ ਸਾਲ ਬਾਅਦ ਜਿਹੜਾ ਫੰਕਸ਼ਨ ਹੈ, ਲਗਾਤਾਰ ਅਸੀਂ ਕਰਾਉਂਦੇ ਰਹਾਂਗੇ। ਧੰਨਵਾਦ।
ਓਕੇ।